ਕੈਂਸਰ ਨੇ ਕਿਸ ਤਰ੍ਹਾਂ ਪੰਜਾਬ ਦਾ ਘਾਣ ਕੀਤਾ, ਆਮ ਲੋਕਾਂ ਦੀ ਨਹੀਂ ਕਿਸੇ ਨੇ ਲਈ ਸਾਰ। ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਇਸ ਪ੍ਰਤੀ ਆਪਣੇ ਵਿਚਾਰ ਸਾਂਝੇ ਕਰ ਰਹੇ ਹਨ। ਉਹਨਾਂ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ। ਉਹਨਾਂ ਦੇ ਨਾਲ ਮੌਕੇ ਤੇ ਮੌਜੂਦ ਸਨ ਵਰਲਡ ਕੈਂਸਰ ਕੇਅਰ ਦੇ ਬਾਨੀ ਡਾਕਟਰ ਕੁਲਵੰਤ ਸਿੰਘ ਧਾਲੀਵਾਲ। ਕਿਸ ਤਰ੍ਹਾਂ ਪੰਜਾਬ ਕੈਂਸਰ ਮੁਕਤ ਹੋਵੇਗਾ, ਕਿਸ ਤਰ੍ਹਾਂ ਪੰਜਾਬ ਦੇ ਲੋਕਾਂ ਨੂੰ ਕੈਂਸਰ ਪ੍ਰਤੀ ਜਾਗਰੂਕ ਕੀਤਾ ਜਾਵੇਗਾ, ਇਹਨਾਂ ਸਾਰੀਆਂ ਗੱਲਾਂ ਬਾਤਾਂ ਜੋ ਮੁੱਖ ਮੰਤਰੀ ਪੰਜਾਬ ਨੇ ਆਪਣੇ ਵਿਚਾਰਾਂ ਵਿੱਚ ਕੀਤੀਆਂ, ਆਓ ਆਪਾਂ ਸੁਣਦੇ ਤੇ ਦੇਖਦੇ ਹਾਂ ਉਹ।
ਫੈਲਾਉਂਦੀਆਂ ਨੇ, ਉਹਨਾਂ ਨੂੰ ਆਪਾਂ ਆਪਣੇ ਵੱਲੋਂ ਘੱਟ ਕਰੀਏ। ਕੈਂਸਰ ਦੇ ਵਿਰੁੱਧ ਬਹੁਤ ਚਿਰ ਤੋਂ ਲੜਾਈ ਲੜੀ ਜਾ ਰਹੀ ਹੈ। ਅੱਜ ਉਹਦੇ ਵਿੱਚ ਇੱਕ ਨਵਾਂ ਸਾਲ ਨੂੰ ਅਸੀਂ ਉਮਰ ਮੰਨਣ ਲੱਗ ਗਏ ਜੀ। ਚੱਲ ਪੋਤੇ ਦਾ ਮੂੰਹ ਦੇਖ ਗਿਆ, ਬਹੁਤ ਹੁੰਦਾ। ਹੁਣ ਅੱਜ ਕੱਲ੍ਹ ਇੰਨੀ ਉਮਰਾਂ ਹੁੰਦੀਆਂ ਨੇ। ਕਿਉਂ ਬਈ? ਜੇ ਕਿਤੇ ਉਹਨੂੰ ਹੈਲਥ ਕੇਅਰ ਮਿਲ ਜੇ, ਜੇ ਕਿਤੇ ਉਹਨੂੰ ਪ੍ਰੋਪਰ ਉਹਦੀਆਂ ਬਿਮਾਰੀਆਂ ਦਾ ਇਲਾਜ ਮਿਲ ਜੇ, ਉਹਨੂੰ ਮਜਬੂਰੀ ਨਾ ਹੋਵੇ ਕਿ ਮੈਂ ਮੰਜੇ ਤੇ ਪਿਆ ਰਹੂੰਗਾ, ਨਹੀਂ ਤਾਂ ਸਾਰਾ ਕੁਝ ਵਿਕ ਜੂਗਾ ਜੇ ਕਿਤੇ ਇਲਾਜ ਕਰਾਉਣ ਲੱਗ ਗਏ। ਉਹ ਬੰਦਾ ਪੋਤੇ ਦਾ ਮੂੰਹ ਨਹੀਂ, ਉਹ ਪੋਤੇ ਦਾ ਵਿਆਹ ਵੀ ਦੇਖ ਕੇ ਜਾਊਗਾ, ਉਹ ਪੜਪੋਤੇ ਦਾ ਮੂੰਹ ਵੀ ਦੇਖ ਕੇ ਜਾਊਗਾ, ਉਮਰਾਂ ਵੱਧ ਜਾਣਗੀਆਂ।